ਮਾਂ ਆਪਣੇ 15 ਦਿਨ ਦੇ ਬੱਚੇ ਨੂੰ ਫ਼ਰਿਜ ਵਿੱਚ ਰੱਖ ਕੇ ਸੌਣ ਚਲੀ ਗਈ। ਕੀ ਇਹ ਜਿਹੀ ਵੀ ਮਾਂ ਹੁੰਦੀ ਹੈ? ਪਰਿਵਾਰ ਵਾਲਿਆਂ ਨੂੰ ਉਦੋਂ ਪਤਾ ਲੱਗਿਆ ਜਦੋਂ ਬੱਚਾ ਵਾਰ-ਵਾਰ ਰੋ ਰਿਹਾ ਸੀ। ਮੁਰਾਦਾਬਾਦ ਦਾ ਇੱਕ ਅਜੀਬ ਮਾਮਲਾ ਸਾਹਮਣੇ ਆਇਆ ਹੈ। ਚਲੋ ਜਾਣਦੇ ਹਾਂ ਪੂਰਾ ਮਾਮਲਾ ਕੀ ਹੈ। ਬੱਚਾ ਜਦੋਂ ਪੈਦਾ ਹੁੰਦਾ ਹੈ ਤਾਂ ਉਸ ਦਾ ਖਾਸ ਧਿਆਨ ਰੱਖਣਾ ਪੈਂਦਾ ਹੈ। ਉਸ ਦਾ ਪਾਲਣ ਪੋਸ਼ਣ ਬੜੇ ਧਿਆਨ ਨਾਲ ਕਰਨਾ ਪੈਂਦਾ ਹੈ। ਪਰ ਹੁਣ ਇੱਕ ਮੁਰਾਦਾਬਾਦ ਦਾ ਮਾਮਲਾ ਸਾਹਮਣੇ ਆਇਆ ਹੈ। ਦਾਦੀ ਨੂੰ ਬੱਚੇ ਦੇ ਰੋਣ ਦੀ ਆਵਾਜ਼ ਲਗਾਤਾਰ ਆ ਰਹੀ ਸੀ। ਉਹ ਇਹ ਦੇਖਣ ਲਈ ਜਾਂਦੀ ਹੈ ਕਿ ਬੱਚਾ ਇੰਨੀ ਦੇਰ ਤੋਂ ਕਿਉਂ ਰੋ ਰਿਹਾ ਹੈ ਤੇ ਉਹ ਦੇਖਦੀ ਹੈ ਕਿ ਬੱਚੇ ਦੀ ਆਵਾਜ਼ ਤਾਂ ਫਰਿੱਜ 'ਚੋਂ ਆ ਰਹੀ ਹੈ ਤੇ ਉਹ ਪਰਿਵਾਰ ਦੇ ਹੋਰ ਮੈਂਬਰਾਂ ਨੂੰ ਬੁਲਾ ਲੈਂਦੀ ਹੈ। ਤਾਂ ਘਰ ਦੇ ਦੇਖਦੇ ਹਨ ਕਿ ਬੱਚੇ ਨੂੰ ਫਰਿੱਜ 'ਚ ਰੱਖਿਆ ਹੋਇਆ ਹੈ ਤੇ ਘਰ ਦੇ ਮਾਂ ਤੋਂ ਪੁੱਛਦੇ ਹਨ ਕਿ ਬੱਚਾ ਫਰਿੱਜ 'ਚ ਕਿੱਦਾਂ ਪਹੁੰਚ ਗਿਆ। ਮਾਂ ਬੜੀ ਸਹਿਜਤਾ ਨਾਲ ਕਹਿੰਦੀ ਹੈ ਕਿ ਮੈਨੂੰ ਸੌਣ ਨਹੀਂ ਦੇ ਰਿਹਾ ਸੀ, ਇਸ ਲਈ ਮੈਂ ਫਰਿੱਜ ਵਿੱਚ ਰੱਖਤਾ। ਮਾਂ ਦੀ ਇਹ ਗੱਲ ਸੁਣ ਕੇ ਸਾਰਾ ਪਰਿਵਾਰ ਹੱਕਾ ਬੱਕਾ ਰਹਿ ਜਾਂਦਾ ਹੈ। ਮਾਂ ਨੂੰ ਝਾੜ ਫੂਕ ਵਾਲਿਆਂ ਨੂੰ ਦਿਖਾਇਆ ਜਾਂਦਾ ਹੈ, ਪਰ ਉੱਥੇ ਪਰਿਵਾਰ ਨੂੰ ਤਸੱਲੀ ਨਹੀਂ ਹੁੰਦੀ। ਇਸ ਲਈ ਮਾਂ ਨੂੰ ਡਾਕਟਰ ਕੋਲ ਲਿਜਾਇਆ ਜਾਂਦਾ ਹੈ ਤੇ ਡਾਕਟਰ ਚੈੱਕਅਪ ਤੋਂ ਬਾਅਦ ਦੱਸਦਾ ਹੈ ਕਿ ਮਾਂ ਨੂੰ ਪੋਸਟਪਾਰਟਮ ਸਾਈਕੋਸਿਸ ਨਾਂ ਦੀ ਬਿਮਾਰੀ ਹੈ। ਇਹ ਬਿਮਾਰੀ ਮਾਂ ਨੂੰ ਬੱਚਾ ਹੋਣ ਤੋਂ ਪਹਿਲਾਂ ਜਾਂ ਬਾਅਦ ਵਿੱਚ ਹੋ ਸਕਦੀ ਹੈ। ਇਸ ਬਿਮਾਰੀ ਵਿੱਚ ਮਾਂ ਦਾ ਮਾਨਸਿਕ ਸੰਤੁਲਨ ਵਿਗੜ ਜਾਂਦਾ ਹੈ, ਇਸ ਲਈ ਉਸ ਨੂੰ ਪਤਾ ਹੀ ਨਹੀਂ ਲੱਗਦਾ ਕਿ ਉਹ ਕੀ ਕਰ ਰਹੀ ਹੈ। ਅਕਸਰ ਲੋਕ ਇਸ ਬਿਮਾਰੀ ਨੂੰ ਇਗਨੋਰ ਕਰ ਦਿੰਦੇ ਹਨ।